ਆਗਵਾ ਨੇ ਪਾਣੀ ਕੋਣੀ ਪਾ ਕੇ ਪਚਾ ਕਰਦਾ ਵਾ ਮੁੰਡੀ ਸਪੋਰਾਂ ਹੀ ਆ ਗਿਆ ਉਸੇ ਉਹ ਜਿਸ ਟੈਂਪਰੇ ਆ ਗਾਲਾ ਹੀ ਆਉਂਦੇ ਸਾਰੇ ਅੱਗੇ ਕੰਟਰੋਲ ਕਰ ਲਿਆ ਸਕਦੀ ਕਿਉਂਕਿ ਲੱਕੜ ਦੇ ਦਰਵਾਜ਼ੇ ਸੁੱਕਿਆ ਸਾਰਾ ਫਰਨੀਚਰ ਅੰਦਰ ਹੈਗਾ ਅੱਗ ਬਹੁਤ ਜ਼ਿਆਦੀ ਵੱਸ ਸਕਦੀ ਹੈ। ਕਿ ਨਾ ਇਹ ਕੁਲਵਿੰਦਰ ਸਿੰਘ ਸਿੱਧੀ ਤੇ ਉਹ ਗੱਲ ਬਹੁਤ ਇਫਰਟ ਜਿਆਦੀ ਐ ਮਾਰੇ ਸੌ ਸਰ ਫਰਕਟ ਹੋਇਆ ਸੀ ਤੇ ਅੱਗ ਲੱਗੀ ਧੂਆਂ ਲੱਗਾ ਸੀ ਪਰ ਆਣ ਗਵਾਨ ਨੇ ਪਾਣੀ ਕੋਈ ਨਹੀਂ ਪਾ ਕੇ ਪਚਾ ਕਰਦਾ ਵਾ ਤੇ ਬਚਾ ਹੋ ਗਿਆ ਵਾ ਵਧੀਆ ਗੱਲ ਐ ਤੇ ਪੁਲਿਸ ਨੇ ਫਾਇਰ ਬ੍ਰਿਗੇਡ ਮਰਖਾਇਆ ਉਹਨਾਂ ਪਾਣੀ ਪਾ ਕੇ ਬਚਾਵਾ ਕੋਈ ਨੁਕਸਾਨ ਨਹੀਂ ਮਾੜਾ ਮੋਟਾ ਨੁਕਸਾਨ ਜਿਹੜਾ ਹੈ ਉਹਦੀ ਕੋਈ ਜਾਣ ਨਹੀਂ ਕਾਪੀ ਬਚਾ ਮੇਰਾ ਨਾਮ ਕਰਨ ਪੀਸ ਇਨਫਾਇਰਮੈਂਟ ਰਲੋ ਬੇਤੋ ਸਰ ਆਉਂਦੀ ਸਪੋਰਾ ਹੀ ਆ ਗਿਆ ਤੇ ਰੈਸਟੈਂਟ ਤੇ ਗਾੜਾ ਹੀ ਜਾਂਦੇ ਆਉਂਦੇ ਸਾਰੇ ਅੱਗ ਤੇ ਕੰਟਰੋਲ ਕਰ ਲਿਆ ਨਹੀਂ ਨੁਕਸਾਨ ਨਹੀਂ ਕੋਈ ਹੈ ਕਿਉਂਕਿ ਇਹ ਸ਼ੀਰਾਖਾ ਬੜਾ ਬੰਦਾ ਨੁਕਸਾਨ ਹੋ ਸਕਦਾ ਹੈ ਪਰ ਆਉਂਦੀ ਫੋਟੋਸੇਫ ਟਾਈਮ ਤੇ ਆ ਗਏ ਕਾਫੀ ਥੜੀ ਕਣੀ ਪੀ ਡਾਈਨ ਥੋੜੀ ਵੱਲ ਸਕਦੀ ਕਿਉਂਕਿ ਲੱਕੜ ਦੇ ਦਰਵਾਜੇ ਸੁੱਕਿਆ ਸਾਰਾ ਫਰਨੀਚਰ ਅੰਦਰ ਹੈਗਾ ਐ ਅੱਗ ਬਹੁਤ ਜ਼ਿਆਦੀ ਵੱਲ ਸਕਦੀ ਹੈ ਮੇਰਾ ਐਸੇ ਮੰਨਨ ਦੱਸਿਆ ਜੀ ਪੀਸੀਆਰ ਨੰਬਰ 3 ਉਹ ਜਿਹੜੀ ਇਹ ਅੱਗ ਲੱਗੀ ਹੈ ਆਪਣੀ ਘਰ ਦੇ ਤੇ ਇਹ ਅਥੀ ਰਾਤ ਕਿਸੇ ਆ ਲੈ ਕੇ ਦਰਵਾਸਾ ਨੂੰ ਜਾਣ ਲਿਆ ਕਿ ਤਪਾਦ ਤੇ ਇੱਥੇ ਰੋਣਾ ਪਿਆ ਕਿ ਅੱਗ ਲੱਗੇ ਜਦੋਂ ਲੋਕ ਦੇਖਿਆ ਜਦੋਂ ਤੂੰ ਆ ਨਿਕਲਿਆ ਸੀ ਤੂੰ ਆ ਨਿਕਲਿਆ ਤੇ ਫਿਰ ਇੱਥੇ ਬਹੁਤ ਜ਼ਿਆਦਾ ਆ ਕੇ ਤਾਂ ਅਸੀਂ ਪਾਣੀ ਕੋਆ ਦੇ ਮੁਰਕੇ ਫੈਲ ਪਰ ਗਲੀ ਅਸੀਂ ਖੜੀ ਹੈ ਜੀ ਉਹਨਾਂ ਅੱਗੇ ਕੰਟਰੋਲ ਹੋ ਗਿਆ ਸਿਫਾਰਸ਼ ਜਾਰੀ ਕੀ ਨਹੀਂ ਨੁਕਸਾਨ ਹੋਇਆ ਕਿਉਂ ਮਕਾਨ ਖਾਲੀ ਸੀ ਹਾਂਜੀ ਕੋਈ ਅਜਿਹਾ ਨੁਕਸਾਨ ਨਹੀਂ ਹੋਇਆ ਅੱਧ ਜਿਹੜੀ ਬੋਚ ਦਿੱਤੀ